Pakistan ਦੀ ਆਵਾਮ ਸੜਕਾਂ ਤੇ ਖੁਆਰ। ਸਤਿ ਸ੍ਰੀ ਅਕਾਲ, ਨਮਸਕਾਰ ਤੇ ਅਸਲਾਮ ਅਲੈਕੁਮ। ਤੁਸੀਂ ਵੇਖ ਰਹੇ ਹੋ indoz TV austraila ਤੇ ਮੈਂ ਤੁਹਾਡਾ ਮੇਜ਼ਬਾਨ ਨਾਸਿਰ ਅਲੀ। Pakistan ਦੇ ਹਾਲਾਤਾਂ ਦੇ ਉੱਤੇ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨ ਲਈ ਮੈਂ ਤੁਹਾਡੀ ਖਿਦਮਤ ਦੇ ਵਿੱਚ ਹਾਜ਼ਰ ਹਾਂ। ਸਭ ਤੋਂ ਪਹਿਲਾਂ ਅਸੀਂ ਇਹ ਗੱਲ ਕਰਾਂਗੇ ਕਿ Pakistan ਦੇ ਵਿੱਚ ਜਿੱਥੇ ਪੈਟਰੋਲ ਦੀ ਕੀਮਤ ਜਿਹੜੀ ਹੈ ਉਹ ਅਸਮਾਨਾਂ ਤੇ, ਮਹਿੰਗਾਈ ਜਿਹੜੀ ਹੈ ਉਹ ਵੀ ਆਮ ਆਦਮੀ ਦੀ ਜ਼ਿੰਦਗੀ ਨੂੰ ਇਸ ਵੇਲੇ ਮੁਸ਼ਕਲ 'ਚ ਪਾਈ ਹੋਈ ਏ। ਉਸ ਤੋਂ ਬਾਅਦ ਅਗਰ ਅਸੀਂ ਗੱਲ ਕਰਾਂਗੇ Pakistan ਦੇ ਓਵਰਆਲ ਹਾਲਾਤ ਦੇ ਉੱਤੇ, ਤੇ ਇੱਕ ਪਾਸੇ ਬਲੋਚਿਸਤਾਨ ਤੇ ਸਿੰਧ ਵਾਲੀ ਸਾਈਡ ਤੇ ਸੈਲਾਬ ਨੇ ਲੋਕਾਂ ਦੇ ਕਾਰੋਬਾਰ ਤੇ ਲੋਕਾਂ ਦੀਆਂ ਜਾਨਾਂ ਲੈ ਲਈਆਂ ਨੇ ਤੇ ਹੁਣ ਤੱਕ 903 ਬੰਦੇ ਜਿਹੜੇ ਨੇ ਉਹ ਸੈਲਾਬ ਦੀ ਨਜ਼ਰ ਹੋ ਗਏ ਨੇ, ਸੈਲਾਬ ਦੀ ਵਜ੍ਹਾ ਤੋਂ ਮੌਤ ਦਾ ਸ਼ਿਕਾਰ ਹੋ ਗਏ ਨੇ। ਇਹਨਾਂ ਹਾਲਾਤਾਂ ਤੋਂ ਬਾਅਦ Pakistan ਦੇ ਵਿੱਚ ਡਾਲਰ ਦੀ ਵਧਦੀ ਹੋਈ ਕੀਮਤ ਦੀ ਵਜ੍ਹਾ ਤੋਂ, ਬਹੁਤ ਜ਼ਿਆਦਾ ਮਹਿੰਗਾਈ ਦੀ ਵਜ੍ਹਾ ਤੋਂ ਲੋਕੀ ਪਹਿਲੇ ਹੀ ਪਰੇਸ਼ਾਨ ਨੇ ਤੇ ਇਸ ਵੇਲੇ ਆਵਾਮ ਦੇ ਉੱਤੇ ਹਕੂਮਤ ਵੱਲੋਂ ਬਿਜਲੀ ਦਾ ਵੀ ਬੰਬ ਸੁੱਟ ਦਿੱਤਾ ਗਿਆ। ਉਹ ਬਿਜਲੀ ਦਾ ਬੰਬ ਏ FPA। ਇਹ FPA ਕਿਸ ਬਲਾ ਦਾ ਨਾਮ ਏ? ਸਭ ਤੋਂ ਪਹਿਲੇ ਅਸੀਂ ਤੁਹਾਨੂੰ ਇਹਦੇ ਬਾਰੇ ਚ ਦੱਸਦੇ ਹਾਂ। FPA ਦਰਅਸਲ ਫਿਊਲ ਪ੍ਰਾਈਸ ਐਡਜਸਟਮੈਂਟ ਹੈ, ਯਾਨੀ ਕਿ ਉਹ ਫਿਊਲ ਜਾਂ ਉਹ ਈਂਧਨ ਜਿਹੜਾ ਬਿਜਲੀ ਬਣਾਉਣ ਦੇ ਵਿੱਚ ਇਸਤੇਮਾਲ ਹੁੰਦਾ ਹੈ, ਉਹਦੀ ਪ੍ਰਾਈਸ ਜਿਹੜੀ ਹੈ, ਉਹਦੀ ਕੀਮਤ ਜਿਹੜੀ ਹੈ, ਉਹ ਵੀ ਆਮ ਆਵਾਮ ਦੇ ਉੱਤੇ ਸੁੱਟ ਦਿੱਤੀ ਗਈ ਹੈ। ਤੁਹਾਨੂੰ ਅਸੀਂ ਝਟਕੇ ਅੰਦਾਜ਼ ਦੇ ਵਿੱਚ, ਸਾਦਾ ਅੰਦਾਜ਼ ਦੇ ਵਿੱਚ ਇਹ ਦੱਸਦੇ ਹਾਂ ਕਿ ਬਿਜਲੀ ਬਣਾਉਣ ਲਈ ਜਿਹੜੀਆਂ ਜਿਹੜੀਆਂ ਸ਼ੈਵਾਂ ਚਾਹੀਦੀਆਂ ਨੇ, ਜਦੋਂ ਉਹ ਖਰੀਦੀਆਂ ਜਾਂਦੀਆਂ ਨੇ, ਉਹਦੀ ਖਰੀਦਣ ਤੋਂ ਬਾਅਦ ਅਗਰ ਕੀਮਤ ਵਧ ਜਾਂਦੀ ਏ ਤੇ ਉਹ ਕੀਮਤ ਵੀ ਆਵਾਮ ਦੇ ਖਾਤੇ 'ਚ ਪਾਈ ਜਾਂਦੀ ਏ, ਜਿਹਨੂੰ ਆਖਿਆ ਜਾਂਦਾ ਹੈ ਫਿਊਲ ਪ੍ਰਾਈਸ ਐਡਜਸਟਮੈਂਟ। ਯਾਨੀ FPA ਜਿਹੜਾ ਹੈ ਉਹ ਬਿਜਲੀ ਦੇ ਬਿੱਲਾਂ ਦੇ ਵਿੱਚ ਲੱਗ ਕੇ ਆ ਰਿਹਾ ਹੈ ਤੇ ਉਹ ਬਿਜਲੀ ਦੀ ਕੀਮਤ ਨੂੰ ਇੰਨਾ ਕੁ ਵਧਾ ਰਿਹਾ ਹੈ ਕਿ ਆਮ ਆਦਮੀ ਲਈ ਬਿੱਲ ਅਦਾ ਕਰਨਾ ਜਾਂ ਬਿੱਲ ਪੇ ਕਰਨਾ ਬੜਾ ਮੁਸ਼ਕਿਲ ਹੋ ਗਿਆ ਹੈ।
Pakistan ਦੇ ਵਿੱਚ ਅਗਰ ਅਸੀਂ ਬਿਜਲੀ ਦੇ ਬਿੱਲਾਂ ਦੀ ਗੱਲ ਕਰੀਏ, ਅਗਰ ਅਸੀਂ ਇੱਕ ਆਮ ਬਿਜਲੀ ਦੇ ਬਿੱਲ ਦੀ ਗੱਲ ਕਰੀਏ, ਇੱਕ ਆਮ ਘਰ ਦੀ ਗੱਲ ਕਰੀਏ ਜਿਹੜਾ 200 ਯੂਨਿਟ ਇਸਤੇਮਾਲ ਕਰਦਾ ਏ, ਉਹ 200 ਯੂਨਿਟ ਦੇ ਇਸਤੇਮਾਲ ਦੇ ਵਿੱਚ ਉਹਦਾ ਬਿੱਲ ਆ ਰਿਹਾ ਏ 20 ਤੋਂ 25,000 ਰੁਪਇਆ। ਉਹ 20 ਤੋਂ 25,000 ਰੁਪਇਆ ਜਿਹੜਾ ਏ, ਉਹ 200 ਯੂਨਿਟ ਦੀ ਵਜ੍ਹਾ ਤੋਂ ਨਹੀਂ ਹੈ। ਉਹ 200 ਯੂਨਿਟ ਜਿਹੜਾ ਹੈਗਾ, ਉਹਦੀ ਜਿਹੜੀ ਪ੍ਰਾਈਸ ਹੈ ਜਾਂ ਉਹ 200 ਯੂਨਿਟ ਇਸਤੇਮਾਲ ਕਰਨ ਦੀ ਜਿਹੜੀ ਉਹਨੇ ਕੀਮਤ ਅਦਾ ਕਰਨੀ ਹੈ, ਉਹ ਸਿਰਫ 12,000 ਹੈ। ਬਾਕੀ ਜਿਹੜਾ 12,000 ਹੈ, ਉਹ ਟੈਕਸਿਸ ਦੀ ਸ਼ਕਲ ਦੇ ਵਿੱਚ ਨੇ। ਉਹ ਐਸੇ ਟੈਕਸਿਸ ਨੇ ਜਿਹੜੀ ਆਵਾਮ ਅਦਾ ਕਰ ਰਹੀ ਹੈ ਹਕੂਮਤ ਨੂੰ ਸਬਸਿਡੀ ਦੇਣ ਲਈ। ਤੁਹਾਡੇ ਲਈ ਇਹ ਗੱਲ ਜਿਹੜੀ ਹੈਗੀ ਹੈ, ਇੱਕ ਅਜੀਬੋ ਗਰੀਬ ਤੇ ਇੱਕ ਮਜ਼ਾਕ ਲੱਗੇਗੀ ਕਿ ਹਕੂਮਤਾਂ ਆਵਾਮ ਨੂੰ ਸਬਸਿਡੀ ਦਿੰਦੀਆਂ ਨੇ, ਲੇਕਿਨ ਇੱਥੇ ਸਾਡੀ ਆਵਾਮ ਜਿਹੜੀ ਹੈ, ਉਹ ਹਕੂਮਤ ਨੂੰ ਸਬਸਿਡੀ ਦੇ ਰਹੀ ਹੈ। ਯਾਨੀ ਕਿ ਆਵਾਮ ਉਹ ਕੀਮਤ ਅਦਾ ਕਰ ਰਹੀ ਹੈ ਜਿਹਦੀ ਵਜ੍ਹਾ ਤੋਂ ਹਕੂਮਤ ਜਿਹੜੀ ਹੈਗੀ ਹੈ, ਉਹ ਆਪਣੇ ਖਸਾਰੇ ਜਿਹੜੇ ਆ, ਉਹ ਘੱਟ ਕਰ ਲੈਂਦੀ ਹੈ। ਫਿਊਲ ਪ੍ਰਾਈਸ ਐਡਜਸਟਮੈਂਟ ਜਿਹੜੀ ਹੈ, ਇਹਦਾ ਮਤਲਬ ਇਹ ਵੇ ਕਿ ਪ੍ਰਾਈਸ ਜਿਹੜੀ ਹੈ ਫਿਊਲ ਦੀ, ਉਹਨੂੰ ਕਿਸੇ ਤਰੀਕੇ ਨਾਲ ਐਡਜਸਟ ਕਰਕੇ ਲੋਕਾਂ ਦੇ ਬਿੱਲਾਂ ਦੇ ਵਿੱਚ ਸ਼ਾਮਲ ਕੀਤੀ ਜਾਵੇ। ਮਤਲਬ ਅਗਰ ਬਿਜਲੀ ਜਿਹੜੀ ਹੈ ਉਹ ਬਣ ਰਹੀ ਹੈ ਫਰਨਸ ਆਇਲ ਦੇ ਨਾਲ, ਜਾਂ ਉਹ ਬਿਜਲੀ ਜਿਹੜੀ ਹੈ ਉਹ ਬਣ ਰਹੀ ਹੈ ਕੋਇਲੇ ਦੇ ਨਾਲ, ਤੇ ਜਿਸ ਕੀਮਤ ਦੇ ਵਿੱਚ ਕੋਇਲਾ ਜਾਂ ਫਰਨਸ ਆਇਲ ਖਰੀਦਿਆ ਗਿਆ ਹੈ ਪਲਾਂਟਸ ਨੂੰ ਚਲਾਉਣ ਲਈ, ਉਹ ਕੀਮਤ ਜਦੋਂ ਰਿਵਾਈਜ਼ ਹੁੰਦੀ ਹੈ ਜਾਂ ਕੀਮਤ ਵੱਧਦੀ ਹੈ ਜਾਂ ਉਸੇ ਕੀਮਤ ਨੂੰ ਘਟਦੀ ਹੈ, ਉਹ ਉਹਨੂੰ ਫਿਊਲ ਪ੍ਰਾਈਸ ਐਡਜਸਟਮੈਂਟ ਦੀ ਸ਼ਕਲ ਦੇ ਵਿੱਚ ਲੋਕਾਂ ਦੇ ਬਿੱਲਾਂ 'ਚ ਸ਼ਾਮਿਲ ਕਰ ਦਿੱਤਾ ਜਾਂਦਾ। ਮਤਲਬ ਮੈਂ ਇੱਦਾਂ ਕਹਾਂਗਾ ਕਿ ਮੈਂ ਅਗਰ ਬਿਜਲੀ ਬਣਾਉਣ ਲਈ ਫਰਨਸ ਆਇਲ ਖਰੀਦਿਆ ਹੈ ਅਮਰੀਕਾ ਦੇ ਕੋਲੋਂ, ਤੇ ਜਦੋਂ ਮੈਂ ਖਰੀਦਿਆ ਸੀ ਉਦੋਂ ਡਾਲਰ ਦੀ ਕੀਮਤ ਸੀ 200 ਰੁਪਇਆ, ਤੇ ਲੇਕਿਨ ਜਦੋਂ ਮੈਂ ਉਹਨੂੰ ਇਸਤੇਮਾਲ 'ਚ ਲਿਆਂਦਾ ਤੇ ਡਾਲਰ ਦੀ ਕੀਮਤ ਵੱਧ ਗਈ, ਤੇ ਉਹ ਵਧੇ ਹੋਏ 239 ਰੁਪਏ ਸੀ ਜਾਂ 39 ਰੁਪਏ ਜਿਹੜੇ ਉੱਤੇ ਵਧੇ ਨੇ ਡਾਲਰ ਦੇ, ਉਹ ਫਿਊਲ ਪ੍ਰਾਈਸ ਐਡਜਸਟਮੈਂਟ ਦੀ ਸ਼ਕਲ ਦੇ ਵਿੱਚ ਲੋਕਾਂ ਦੇ ਬਿੱਲਾਂ ਦੇ ਵਿੱਚ ਲੱਗ ਕੇ ਆ ਰਿਹਾ ਹੈ। ਯਾਨੀ ਕਿ ਜਿਹੜੀ ਇਕਤਸਾਦੀ ਜਾਂ ਜਿਹਨੂੰ ਅਸੀਂ ਮਈਸ਼ਤ ਕਹਿੰਦੇ ਆਂ, ਇਕਨੋਮੀ ਕਹਿੰਦੇ ਆਂ, ਜਿਹੜੇ ਇਕਨੋਮਿਸਟ ਹਾਇਰ ਕਰਦੀ ਹੈ ਗਵਰਨਮੈਂਟ, ਕਿ ਸਿਰਫ ਉਹਨਾਂ ਨੇ ਇਹ ਸੋਚਣਾ ਹੈ ਕਿ ਕਿਸ ਤਰ੍ਹਾਂ ਲੋਕਾਂ ਨੂੰ ਸਬਸਿਡੀ ਦਿੱਤੀ ਜਾਵੇ, ਕਿਸ ਤਰ੍ਹਾਂ ਮੁਲਕ ਦੀ ਮਈਸ਼ਤ ਜਿਹੜੀ ਹੈ, ਮੁਲਕ ਦੀ ਇਕਨੋਮੀ ਜਿਹੜੀ ਹੈ, ਉਹਨੂੰ ਕਿੱਦਾਂ ਚਲਾਇਆ ਜਾਵੇ, ਉਹਨਾਂ ਨਾਲੋਂ ਬਿਹਤਰ ਹੈ ਕਿ ਇਹ ਗਵਰਨਮੈਂਟ ਕੋਈ ਰੇਹੜੀ ਵਾਲਾ ਵੀ ਚਲਾ ਸਕਦਾ ਹੈ। ਜਦੋਂ ਤੁਸੀਂ ਆਮ ਆਦਮੀ ਦੇ ਉੱਤੇ ਉਸੇ ਤਰੀਕੇ ਦੇ ਨਾਲ ਬਰਡਨ ਪਾ ਦੇਣਾ ਹੈ ਜਿਸ ਤਰੀਕੇ ਨਾਲ ਮਈਸ਼ਤ ਦਾਨ ਉਹ ਬਰਡਨ ਹਕੂਮਤ ਦੇ ਉੱਤੇ ਪਾਉਂਦਾ ਹੈ। ਯਾਨੀ ਹਕੂਮਤ ਇਹ ਸੋਚਦੀ ਹੈ ਕਿ ਅਸੀਂ ਲੋਕਾਂ ਦੇ ਉੱਪਰੋਂ ਬਰਡਨ ਕਿੱਦਾਂ ਘੱਟ ਕਰਨਾ ਹੈਗਾ, ਲੇਕਿਨ ਫਿਊਲ ਪ੍ਰਾਈਸ ਐਡਜਸਟਮੈਂਟ ਦੇ ਉੱਤੇ ਇਸ ਵੇਲੇ ਗਵਰਨਮੈਂਟ ਜਿਹੜੀ ਹੈਗੀ ਆ, ਲੋਕਾਂ ਦੇ ਬਿੱਲਾਂ ਦੇ ਵਿੱਚ ਬਹੁਤ ਜ਼ਿਆਦਾ ਪੈਸੇ ਲਾ ਕੇ ਉਹਨਾਂ ਨੂੰ ਘੱਲ ਰਹੀ ਹੈ। ਅਸੀਂ ਫਿਰ ਉੱਥੇ ਆਵਾਂਗੇ ਕਿ 200 ਯੂਨਿਟ ਇਸਤੇਮਾਲ ਕਰਨ ਵਾਲਾ ਸਾਰਿਫ ਜਿਹੜਾ ਹੈਗਾ ਜਾਂ 200 ਯੂਨਿਟ ਇਸਤੇਮਾਲ ਕਰਨ ਵਾਲਾ ਕੰਜ਼ਿਊਮਰ ਜਿਹੜਾ ਹੈ, ਉਹ ਇਹਦਾ ਐਕਚੁਅਲ ਬਿੱਲ ਜਿਹੜਾ ਅਗਰ 10,000 ਬਣਦਾ ਹੈ ਤੇ ਉਹਨੂੰ ਅਗਰ 25,000 ਆ ਰਿਹਾ ਤੇ 15,000 ਉਹਨੂੰ ਟੈਕਸਿਸ ਪੈ ਰਹੇ ਨੇ। ਉਹ ਇੱਕ FPA ਦੀ ਸ਼ਕਲ 'ਚ ਉਹਨੂੰ ਟੈਕਸ ਪੈ ਰਿਹਾ ਹੈ। ਉਸ ਤੋਂ ਬਾਅਦ ਉਹ ਗਵਰਨਮੈਂਟ ਦੇ ਜਿਹੜੇ ਮੁਖਤਲਿਫ ਟੈਕਸਿਸ ਹੈਗੇ, ਉਹਦੀ ਸ਼ਕਲ ਦੇ ਵਿੱਚ ਉਹਨੂੰ ਬਿੱਲ ਲੱਗ ਕੇ ਆ ਰਿਹਾ ਤੇ ਬਿੱਲ ਉਹਦਾ 20 ਤੋਂ 25,000 ਜਿਹੜਾ ਹੈਗਾ ਉਹ ਆ ਰਿਹਾ ਹੈ। ਇਸ ਵੇਲੇ Pakistan 'ਚ ਕੰਡੀਸ਼ਨ ਇਹ ਵੇ ਕਿ Pakistan ਦੇ ਵਿੱਚ ਲੋਕ ਜਿਹੜੇ ਨੇ ਉਹ ਇਜਤਮਾਈ ਤੌਰ ਤੇ ਵੱਡੇ ਪੈਮਾਨੇ ਤੇ ਇਹ ਕਹਿ ਰਹੇ ਨੇ ਕਿ ਅਸੀਂ ਬਿੱਲ ਨਹੀਂ ਅਦਾ ਕਰਾਂਗੇ। ਅਦਾਲਤ ਵੱਲੋਂ ਇਹ ਹੁਕਮ ਆਂਦਾ ਹੈ ਕਿ FPA ਤੋਂ ਬਗੈਰ ਲੋਕਾਂ ਦੇ ਬਿੱਲ ਵਸੂਲ ਕੀਤੇ ਜਾਣ, ਲੇਕਿਨ ਉਹਦੇ ਉੱਤੇ ਵੀ ਹਲੇ ਅਮਲ ਦਰਾਮਦ ਨਹੀਂ ਹੋਇਆ। Pakistan ਦੇ ਵਜ਼ੀਰ ਆਜ਼ਮ ਸ਼ਹਿਬਾਜ਼ ਸ਼ਰੀਫ ਆਖਦੇ ਨੇ ਕਿ FPA ਨੂੰ ਚੁੱਕ ਲਿੱਤਾ ਜਾਏਗਾ ਤਾਕਿ ਆਵਾਮ ਜਿਹੜੀ ਹੈਗੀ ਹੈ ਉਹਨਾਂ ਤੇ ਬਰਡਨ ਘੱਟ ਹੋਵੇ, ਲੇਕਿਨ ਉਸ ਫੈਸਲੇ ਤੇ ਵੀ ਹਾਲੇ ਤੱਕ ਅਮਲ ਦਰਾਮਦ ਨਹੀਂ ਹੋਇਆ। ਮੁਲਕ ਦੇ ਵਿੱਚ ਇੱਕ ਅਜੀਬੋ ਗਰੀਬ ਕਿਸਮ ਦੀ ਖਿਚੜੀ ਪੱਕੀ ਹੋਈ ਹੈ। ਵਫਾਕ 'ਚ ਕੋਈ ਹੈ, ਪੰਜਾਬ 'ਚ ਕੋਈ ਹੈ, ਸਿੰਧ 'ਚ ਕੋਈ ਹੈ ਤੇ ਬਲੋਚਿਸਤਾਨ 'ਚ ਉਹਨੂੰ ਕੋਈ ਪੁੱਛਣ ਵਾਲਾ ਹੀ ਨਹੀਂ ਹੈਗਾ। ਇਸ ਵੇਲੇ ਜਿਹੜੀ FPA, fuel price adjustment ਦੇ ਉੱਤੇ ਰੌਲਾ ਹੈ, ਉਸ ਰੌਲੇ ਨੂੰ ਹਾਲੇ ਤੱਕ ਹਕੂਮਤ Pakistan ਜਿਹੜੀ ਹੈ ਉਹ ਬਿਲਕੁਲ ਵੀ ਹੈਂਡਲ ਨਹੀਂ ਕਰ ਸਕੀ। ਲੋਕ ਕਹਿੰਦੇ ਨੇ ਕਿ ਅਸੀਂ ਬਿੱਲ ਨਹੀਂ ਅਦਾ ਕਰਾਂਗੇ, ਕਿਉਂਕਿ ਇੱਕ ਤਰਫ ਅਸੀਂ ਗੱਲ ਕਰ ਲਈਏ ਕਿ ਅਸੀਂ ਕਿਸ ਤਰੀਕੇ ਦੇ ਨਾਲ ਆਪਣਾ ਗੁਜ਼ਾਰਾ ਕਰ ਰਹੇ ਹਾਂ, ਪੈਟਰੋਲ ਦੀ ਕੀਮਤ ਵਧੀ ਏ, ਆਮ ਜਿਹੜੀਆਂ ਅਸ਼ੀਆ ਇਸਤੇਮਾਲ ਹੁੰਦੀਆਂ ਨੇ ਉਹਨਾਂ ਅਸ਼ੀਆ ਨੂੰ ਵੀ ਇਸਤੇਮਾਲ ਕਰਦੇ ਹੋਇਆਂ ਅਸੀਂ 20 ਵਾਰੀ ਸੋਚਦੇ ਹਾਂ ਕਿ ਇਹਦੀ ਕੀਮਤ ਜਿਹੜੀ ਹੈ ਉਹ ਅਸਮਾਨਾਂ ਤੇ ਪਹੁੰਚ ਗਈ। ਦੂਸਰੀ ਤਰਫ ਜਿਹੜੀ ਹਰ ਘਰ ਦੀ ਲੋੜ ਹੈ, ਬੱਤੀ, ਬਿਜਲੀ, ਉਹਦੀਆਂ ਕੀਮਤ ਜਾਂ ਉਹਦਾ ਬਿੱਲ ਅਦਾ ਕਰਨਾ ਆਮ ਆਦਮੀ ਲਈ ਕਿੰਨਾ ਔਖਾ ਹੋ ਗਿਆ ਹੈ, ਇਹਦੇ ਉੱਪਰ ਹਕੂਮਤ ਨੂੰ ਸੋਚਣਾ ਚਾਹੀਦਾ ਹੈਗਾ। ਹੁਣ ਫਿਊਲ ਪ੍ਰਾਈਸ ਐਡਜਸਟਮੈਂਟ ਦੇ ਫੈਸਲੇ ਨੂੰ ਲੈ ਕੇ ਹਕੂਮਤ ਫੌਰੀ ਕੋਈ ਅਮਲ ਕਰੇਗੀ ਜਾਂ ਇਨੀਸ਼ੀਏਟਿਵ ਲਏਗੀ ਜਾਂ ਅਦਾਲਤ ਦੇ ਇਸ ਫੈਸਲੇ ਨੂੰ ਮੰਨੇਗੀ, ਇਹ ਆਉਣ ਵਾਲਾ ਵੇਲਾ ਹੀ ਦੱਸੇਗਾ। ਓਨੀ ਦੇਰ ਤੱਕ ਤੁਸੀਂ ਵੇਖਦੇ ਰਹੋ indoz TV austraila.